ਮੈਂ ਪਹਿਲਾਂ ਕਾਂਗਰਸ ਵੇਲੇ ਉਹਦਾ ਜਿਹੜਾ ਖਮਿਆਜ਼ਾ ਭੁਗਤਿਆ। ਅਲਟੀਮੇਟਲੀ ਸੁਪਰੀਮ ਕੋਰਟ ਨੇ, ਜਿਹੜੀ ਉਹ ਅਦਾਲਤ ਨੇ ਮੈਨੂੰ ਸਮਨਿੰਗ ਕੀਤੀ ਸੀ। ਪਹਿਲਾਂ ਦੋ ਰੂਟ ਹੋਏ ਨੇ। ਅਮਰਿੰਦਰ ਸਿੰਘ ਦੀ ਸਰਕਾਰ ਨੇ ਅਦਾਲਤ ਦਾ ਰੂਟ ਲਿਆ ਸੀਗਾ, ਜਿਹੜਾ ਮੈਂ ਸੁਪਰੀਮ ਕੋਰਟ ਚੈਲੰਜ ਕੀਤਾ। 2023 ਦੀ ਫੈਬਰੂਅਰੀ ਚ ਉਹਨਾਂ ਨੇ ਮੇਰੇ ਜਿਹੜੇ ਸਮਨ ਸੀ ਉਹ ਕੁਐਸ਼ ਕਰ ਦਿੱਤੇ, ਕੰਮ ਖਤਮ ਹੋ ਗਿਆ ਸੀਗਾ। ਫਿਰ bhagwant mann ਨੇ ਦੂਸਰਾ ਰੂਟ ਲਿਆ, ਮੇਰੇ ਤੇ ਇੱਕ FIR ਦਰਜ ਕਰਕੇ, FIR ਚ ਮੇਰਾ ਨਾਮ ਇਨਕਲੂਡ ਕਰਕੇ ਇੱਕ ਬੜੇ ਹੀ, ਕੀ ਕਹਿੰਦੇ, ਹਾਰਡਨਡ ਕ੍ਰਿਮੀਨਲ, ਇੱਕ ਵਨ, ਮੈਂ ਉਹਦਾ ਨਾਮ ਨਹੀਂ ਲੈਂਦਾ, ਫਿਰ ਇਹ ਸਾਰੇ ਕਹਿਣਗੇ ਜੀ ਤੁਸੀਂ ਅਦਾਲਤ ਦੀਆਂ ਬਾਹਰ ਕਰ, ਹਾਰਡਨਡ ਕ੍ਰਿਮੀਨਲ ਜਿਹਦੇ ਤੇ 2 ਦਰਜਨ NDPS ਤੇ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਜਿਹੜਾ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਵਾ, ਉਸ ਬੰਦੇ ਨੂੰ ਮੇਰੇ ਖਿਲਾਫ ਗਵਾਹ ਬਣਾ ਕੇ ਕਿ ਜੀ ਅਖੇ ਸੁਖਪਾਲ ਸਿੰਘ ਖਹਿਰਾ ਨੇ 2015 ਦੇ ਵਿੱਚ ਇਸ ਵਿਅਕਤੀ ਨੂੰ ਇੱਕ ਸੋਨੇ ਦਾ ਬਿਸਕੁਟ ਦਿੱਤਾ। ਤਾਂ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ ਹਾਈ ਕੋਰਟ ਵਾਲਿਆਂ ਨੇ, ਉਹਨਾਂ ਕਿਹਾ ਨਾਲੇ ਤੁਸੀਂ ਕਹਿੰਦੇ ਕਿ ਖਹਿਰਾ ਪੈਸੇ ਲੈਂਦਾ ਵਾ, ਨਾਲੇ ਤੁਸੀਂ ਕਹਿੰਦੇ ਖਹਿਰਾ ਸੋਨੇ ਦੇ ਬਿਸਕਟ ਉਹਨੂੰ ਦਿੰਦਾ। ਉਹ ਵੀ ਇੱਕ ਆਧਾਰ ਸੀ ਮੇਰੀ ਬੇਲ ਹੋਣ ਦਾ। ਤੋ ਅੱਜ ਮੇਰਾ ਤੁਹਾਡੇ ਨਾਲ ਮਕਸਦ ਸਿਰਫ ਇਹ ਸੀਗਾ, ਦੇਖੋ ਗੱਲ ਇਹ ਆ ਕਿ ਹੁਣ ਦੋ ਰਾਹ ਨੇ ਪੋਲਿਟਿਕਸ ਵਿੱਚ ਇੰਡੀਆ 'ਚ, ਜਾਂ ਤਾਂ ਸਿਰ ਸੁੱਟ ਕੇ ਨੀਵੇਂ ਹੋ ਕੇ, ਧੌਣ ਸੁੱਟ ਕੇ ਇਹਨਾਂ ਦੇ ਪੈਰ ਫੜ ਲਓ ਤਾਂ ਕੋਈ ਈਡੀ ਨਹੀਂ ਆਵੇਗੀ, ਕੋਈ ਸੀਬੀਆਈ ਨਹੀਂ ਆਵੇਗੀ, ਜਾਂ ਫਿਰ ਥੋੜਾ ਸਿਰ ਉੱਚਾ ਰੱਖ ਕੇ ਆਪਣੀ ਗੱਲ ਕਹਿਣ ਦਾ ਮਾਦਾ ਰੱਖੋ। ਮੈਂ ਉਸ ਕੈਟੇਗਰੀ 'ਚ ਆ ਕਿ ਮੈਂ ਗੱਲ ਕਰਨ ਦਾ ਮਾਦਾ ਰੱਖਦਾ, ਕਿਉਂਕਿ ਮੈਨੂੰ ਸੰਸਕਾਰਾਂ ਵਿੱਚ ਐਦਾਂ ਝੁਕਣ ਦਾ, ਐਦਾਂ ਡਰਾਉਣ ਦਾ, ਡਰਨ ਦਾ ਮੈਨੂੰ ਸਿਖਾਇਆ ਨਹੀਂ ਗਿਆ। ਪਿਆਰ ਨਾਲ ਤਾਂ ਸਾਨੂੰ ਉਦਾਂ ਹੀ ਕੋਈ ਖਰੀਦ ਲਵੇ ਆਣ ਕੇ, ਕੋਈ ਪਿਆਰ ਨਾਲ ਆਣ ਕੇ ਕਵੇ ਤਾਂ ਮੇਰੇ ਕੋਲ ਮੇਰੇ ਖਿਆਲ ਆ ਜਿਹੜੀ ਮਰਜ਼ੀ ਚੀਜ਼ ਉਹ ਅਖਵਾ ਸਕਦਾ। ਮੈਂ ਇੱਕ ਜਜ਼ਬਾਤੀ ਟਾਈਪ ਦਿਲ ਤੋਂ ਚੱਲਣ ਵਾਲਾ ਆਦਮੀ ਆ। ਪਰ ਜੇ ਕੋਈ ਕਵੇ ਕਿ ਤੇਰੀ ਬਾਂਹ ਮਰੋੜ ਕੇ, ਤੇਰੀ ਕੋਠੀ ਅਟੈਚ ਕਰਕੇ, ਤੈਨੂੰ ਪਰਚੇ ਦਰਜ ਕਰਕੇ, ਤੈਨੂੰ ਜੇਲ੍ਹ 'ਚ ਫੜ ਕੇ ਤੈਨੂੰ ਅਸੀਂ ਨਾਲ ਲਾਵਾਂਗੇ, ਕੁਝ ਹੋਣਗੇ ਲੋਕ ਸਾਡੀ ਦੇਸ਼ ਦੀ, ਪੰਜਾਬ ਦੀ ਰਾਜਨੀਤੀ ਜਿਹੜੇ ਇਦਾਂ ਕਰਦੇ ਹੋਣਗੇ, ਜਿਹੜੇ ਹੁਣ ਖਲਾਰਾ ਪਾ ਰਹੇ ਨੇ। ਲੱਗਦਾ ਕਾਂਗਰਸ ਵਿੱਚ ਇੱਕ ਖਦਸ਼ਾ ਪੈਦਾ ਹੋਇਆ ਹੋਇਆ ਕਿ ਜਿਹੜੇ ਲੋਕ ਹੁਣ ਆਪਣੇ ਪ੍ਰਾਈਵੇਟ ਵਪਾਰਾਂ ਦੀ ਗੱਲ ਮਾਲਵੇ ਵਿੱਚ ਜਾ ਕੇ ਕਰ ਰਹੇ ਨੇ, ਉਹਨਾਂ ਨੂੰ ਐਂ ਲੱਗਦਾ ਜਿਵੇਂ ਕਿ ਬੀਜੇਪੀ ਨੇ ਉਹਨਾਂ ਦੀ ਬਾਂਹ ਮਰੋੜੀ, ਜਿਹੜਾ ਪਿੱਛੇ ਉਹਨਾਂ ਤੇ ਰੇਡ ਕੀਤਾ, ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲ ਰਹੇ ਨੇ। ਵਰਨਾ ਮੈਨੂੰ ਦੱਸੋ, ਬੋਰਡ ਤੇ ਲਿਖਿਆ ਜਾ ਰਿਹਾ ਕਿ ਨਵਾਂ ਪੰਜਾਬ, ਇਹ ਥੋੜੀ ਜੀ ਮੱਕੀ ਬਿਜਵਾ ਕੇ ਬਰਸਾਤੀ ਨਵਾਂ ਪੰਜਾਬ ਸਿਰਜਿਆ ਜਾ ਸਕਦਾ? ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਦੀ ਨਸ਼ੇ ਦੇ ਖਿਲਾਫ ਨਹੀਂ ਬੋਲਿਆ, ਇਹ ਬੰਦੇ ਨੇ ਜਿਨ੍ਹਾਂ ਨੇ ਕਦੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਨਹੀਂ ਬੋਲਿਆ, ਇਹਨਾਂ ਨੇ ਬੇਅਦਬੀ ਦੇ ਖਿਲਾਫ ਲਫ਼ਜ਼ ਨਹੀਂ ਬੋਲੇ, ਇਹਨਾਂ ਨੇ ਕਦੀ bhagwant mann ਦੇ ਖਿਲਾਫ ਨਹੀਂ ਸ਼ਬਦ ਬੋਲੇ, ਇਹਨਾਂ ਨੇ ਕਦੀ ਬੀਜੇਪੀ ਦੇ ਖਿਲਾਫ ਨਹੀਂ ਸ਼ਬਦ ਬੋਲੇ। ਬਟ because ਅਮੀਰ ਨੇ ਔਰ ਉਹਨਾਂ ਨੇ ਉਹ ਰਾਹ ਦੂਸਰੇ ਵਾਲਾ ਚੁਣਿਆ ਹੋਇਆ ਕਿ ਗੋਡੇ ਫੜ ਕੇ, ਧੌਣ ਥੱਲੇ ਸੁੱਟ ਕੇ, ਮੁੱਛਾਂ ਉੱਤੇ ਕਰਨ ਆਦਮੀ ਦਲੇਰ ਨਹੀਂ ਸਮਝਿਆ ਜਾਂਦਾ। ਸੋ ਇਹ ਦੋ ਕੈਟੇਗਰੀ ਦੇ ਪੋਲੀਟੀਸ਼ੀਅਨ ਅੱਜ ਸਾਡੇ ਪੰਜਾਬ ਦੇ ਵਿੱਚ ਹਨ। ਮੈਂ ਤੁਹਾਡੇ ਨਾਲ ਸਿਰਫ ਇਹੀ ਪ੍ਰਣ ਕਰਨਾ ਕਿ ਚਲੋ ਹੁਣ ਕੀਮਤ ਤਾਂ ਮੈਂ ਪਹਿਲਾਂ ਵੀ ਅਦਾ ਕੀਤੀ ਹੈ ਤੇ ਗਾਂਹ ਵੀ ਕਰਨੀ ਪਵੇਗੀ, I think so, ਜਦ ਤੱਕ ਇਸ ਮੈਂ ਰਾਜਨੀਤੀ 'ਚ ਹਿੱਸਾ ਲੈ ਰਿਹਾ ਵਾਂ। ਪਰ ਮੇਰਾ ਤੁਹਾਡੇ ਨਾਲ ਪ੍ਰਣ ਇਹੀ ਹੈ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੀ ਗੱਲ ਕਹਿੰਦਿਆਂ ਕਹਿੰਦਿਆਂ ਜੇਲ੍ਹਾਂ ਕੱਟੀ ਔਰ ਉਹ ਆਪਣੀ ਸਾਰੀ ਜ਼ਿੰਦਗੀ ਅੱਛੇ ਕੰਮ ਕਰਕੇ ਗਏ ਨੇ, ਐਨ ਉਸੇ ਤਰ੍ਹਾਂ ਨਾਲ ਮੈਂ ਆਪਣਾ ਕੰਮ ਕਰੀ ਜਾਣਾ। ਮੈਂ ਨਸ਼ੇ ਦੇ ਖਿਲਾਫ ਵੀ ਬੋਲਣਾ, ਮੈਂ ਬੇਅਦਬੀ ਦੇ ਖਿਲਾਫ ਵੀ, ਬੇਇਨਸਾਫੀ ਖਿਲਾਫ ਬੋਲਣਾ, ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਬੋਲਣਾ, ਮੈਂ ਰੇਤਾ ਖੱਡਾਂ ਦੇ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਵੀ ਬੋਲਣਾ। ਮੈਂ bhagwant mann ਦੀ ਹਰ ਉਸ ਗੱਲ ਦੀ ਨੁਕਤਾਚੀਨੀ ਕਰਨੀ ਆ ਔਰ ਕੇਜਰੀਵਾਲ ਦੀ ਨੁਕਤਾਚੀਨੀ ਕਰਨੀ ਆ। ਜਿਵੇਂ ਉਹਨਾਂ ਨੇ ਬੀਜੇਪੀ ਦੀ ਤਰਜ਼ ਤੇ ਮੀਡੀਆ ਉੱਥੇ ਕਬਜ਼ਾ ਕੀਤਾ, ਉਹਨਾਂ ਨੇ ਮੀਡੀਆ ਇੱਥੇ ਵੀ ਕਬਜ਼ਾ ਕੀਤਾ। ਉੱਥੇ ਬੀਜੇਪੀ ਨੂੰ ਗਾਲਾਂ ਕੱਢਦੇ, ਪੁਲਿਸ ਸੀਬੀਆਈ ਦਾ ਦੁਰਉਪਯੋਗ ਕਰਦੇ, ਇੱਥੇ ਪੁਲਿਸ ਦਾ ਦੁਰਉਪਯੋਗ ਕਰਦੇ। ਇਹ ਸਾਰੀਆਂ ਗੱਲਾਂ ਨੂੰ ਅਸੀਂ ਕੰਟੀਨਿਊਸਲੀ ਕੰਡੈਮ ਕਰਦੇ ਰਹਿਣਾ ਵਾ। ਸੋ ਮੇਰੇ ਵੀਰੋ, ਆ ਈਡੀ ਦੀ ਅਖੌਤੀ ਸੋ ਕਾਲਡ ਅਟੈਚਮੈਂਟ ਦੀ ਕਹਾਣੀ ਦਾ ਮੇਰਾ ਜਵਾਬ ਆ। ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਮੇਰੀ ਇਸ ਵੀਡੀਓ ਨੂੰ ਸਾਰੇ ਮੈਕਸਿਮਮ ਸ਼ੇਅਰ ਕਰਨਾ ਤਾਂ ਕਿ ਪਾਵਰ ਕੋਰੀਡੋਰਸ ਤੱਕ ਸਾਡੀ ਗੱਲ ਪਹੁੰਚ ਸਕੇ। ਮੈਂ ਆਪਣੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਦਾ ਬੜਾ ਮਸ਼ਕੂਰ ਹਾਂ। ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਨੇ, ਸਾਡੇ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ partap singh bajwa ਨੇ, ਸਾਡੇ ਪਾਰਟੀ ਦੇ ਜਨਰਲ ਸੈਕਟਰੀ, ਰਾਜਸਥਾਨ ਦੇ ਇੰਚਾਰਜ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ, ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਪਟਿਆਲਾ ਨੇ, ਪ੍ਰਗਟ ਸਿੰਘ ਐਮਐਲਏ ਔਰ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਨੇ, ਇਹਨਾਂ ਸਾਰਿਆਂ ਨੇ ਮੇਰੇ ਹੱਕ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਸਪੋਰਟ ਵੀ ਕੀਤੀ। ਮੈਨੂੰ ਸਾਰਿਆਂ ਨੇ ਜ਼ਾਤੀ ਤੌਰ ਤੇ ਬਹੁਤ ਫੋਨ ਕੀਤੇ। ਦਿੱਲੀਓਂ ਵੀ ਬਹੁਤ ਸਾਰੇ ਸੀਨੀਅਰ ਪਾਰਟੀ ਲੀਡਰਸ ਦੇ ਫੋਨ ਆਏ ਨੇ, ਤਾਂ ਮੈਂ ਉਹਨਾਂ ਦਾ ਵੀ ਮਸ਼ਕੂਰ ਹਾਂ। ਤਾਂ ਜ਼ਿਆਦਾ ਮੈਂ ਮਸ਼ਕੂਰ ਹਾਂ ਆਪਣੇ ਪੰਜਾਬ ਦੇ ਲੋਕਾਂ ਦਾ, ਵਿਦੇਸ਼ਾਂ 'ਚ ਬੈਠੇ ਐਨਆਰਆਈ ਭਰਾਵਾਂ ਦਾ, ਜਿਹੜੇ ਬਹੁਤ ਵਰਿਡ ਨੇ। ਮੈਂ ਉਹਨਾਂ ਨੂੰ ਕਹਿਣਾ ਘਬਰਾਉਣਾ ਨਹੀਂਗਾ, ਪਹਿਲਾਂ ਵੀ ਲੜੇ ਤੇ ਗਾਂਹ ਵੀ ਆਪਾਂ ਲੜਦੇ ਰਹਿਣਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।